ਹਾਂਜੀ, ਕੀ ਚਾਹੀਦਾ ਜੇ?
ਭਾਜੀ, ਗਰਮੀਆਂ ਦੇ ਨਾ ਸੂਟ ਚਾਹੀਦੇ ਸੋਹਣੇ ਜੇ, ਪਿਓਰ ਕਾਟਨ ਚ ਮਿਲ ਜੂਗੇ?
ਤੁਹਾਨੂੰ ਗਰਮੀਆਂ ਦੇ ਸੋਹਣੇ ਸੋਹਣੇ ਗਰਮੀਆਂ ਦੇ ਪ੍ਰਿੰਟ ਚਾਹੀਦੇ ਸੋਹਣੇ ਸੋਹਣੇ?
ਹਾਂਜੀ ਹਾਂਜੀ ਭਾਜੀ।
ਮਿਲ ਜਾਣਗੇ।
ਅੱਛਾ, ਹਾਂਜੀ ਹਾਂਜੀ ਭਾਜੀ।
ਬੰਬੇ ਕਾਟਨ ਦੇ ਸੂਟ ਚਾਹੀਦੇ ਜੇ? ਤੁਹਾਨੂੰ ਬੰਬੇ ਕਾਟਨ ਦੇ ਸੂਟ ਦਿਖਾਣੇ ਆ ਨਵੇਂ ਲੇਟੈਸਟ ਵੈਰਾਈਟੀ ਦੇ ਨਾਲ।
ਅੱਛਾ, ਨਵੇਂ ਆਰਟੀਕਲ ਆ ਗਏ ਭਾਈ ਕਾਟਨ ਚ?
ਔਰ ਮੈਂ ਕਹਿੰਦਾ ਆਰਟੀਕਲ ਬਹੁਤ ਸੋਹਣੇ ਆਏ ਆ, ਨਵੇਂ ਡਿਜ਼ਾਈਨਾਂ ਦੇ ਨਾਲ ਆਏ ਆ। ਤੁਹਾਨੂੰ ਪੇਸ਼ ਕਰਦੇ ਆ ਇੱਕ ਆਈਟਮ। ਆ ਦੇਖੋ ਤੁਸੀਂ, ਚੈੱਕ ਕਰੋ ਪਹਿਲਾਂ ਡਿਜ਼ਾਈਨ।
ਭਾਈ ਚੈੱਕ ਕਰਾਓ, ਆਰਟੀਕਲ ਚੈੱਕ ਕਰਾਓ ਪਹਿਲੇ।
ਪਿਓਰ ਬੰਬੇ ਕਾਟਨ ਦਾ ਸੂਟ ਹੈ ਜੀ।
ਪਿਓਰ ਕਾਟਨ ਦਾ ਸੂਟ ਰਹਿਣ ਵਾਲਾ ਭਾਜੀ।
ਹਾਂਜੀ, ਪਿਓਰ ਬੰਬੇ ਕਾਟਨ ਦਾ ਦੇਖੋ।
ਚੈੱਕ ਕਰਾਓ ਭਾਜੀ ਆਰਟੀਕਲ ਸਾਨੂੰ ਵੀ।
ਮੈਂ ਕਹਿੰਦਾ ਚੈੱਕ ਕਰੋ, ਪਿਓਰ ਬੰਬੇ ਕਾਟਨ ਆ ਲੋ।
ਓਏ ਹੋਏ ਭਾਈ, ਕੱਪੜੇ ਹੀ ਬੜਾ ਸੌਫਟ ਜਿਹਾ, ਪਿਓਰ ਮਖਮਲੀ।
ਆਹ ਦੇਖੋ ਪਹਿਲਾਂ ਪਿਓਰ ਮਖਮਲੀ ਕੱਪੜਾ ਹੀ, ਪਿਓਰ ਮਖਮਲੀ। ਔਰ ਸਭ ਤੋਂ ਜ਼ਰੂਰੀ ਪੰਜ ਮੀਟਰ ਸੂਟ ਦਿੰਦੇ ਆ, ਪੰਜ ਮੀਟਰ
ਮਤਲਬ ਪੂਰਾ ਭਾਈ ਨਾਪ ਕੇ ਮੀਟਰ ਨਾਲ।
ਪੂਰਾ ਮੀਟਰ ਮੰਨ ਕੇ ਪੰਜ ਮੀਟਰ। ਜੋ ਕੋਈ ਕਹਿ ਦੇਵੇ ਇਹ ਸੂਟ ਪਿਓਰ ਕਾਟਨ ਨਹੀਂ ਹੈ, ਉਹਨੂੰ ਸੂਟ ਫ੍ਰੀ ਦੇਵਾਂਗੇ।
ਅੱਛਾ, ਗਾਰੰਟੀ ਨਾਲ ਦੇ ਰਹੇ ਭਾਈ ਤੁਸੀਂ?
ਹਾਂਜੀ, ਗਰੰਟੀ ਨਾਲ ਦੇ ਰਹੇ ਆ, ਪੰਜ ਮੀਟਰ ਪੂਰਾ ਦੇਵਾਂਗੇ ਔਰ ਪਿਓਰ ਕਾਟਨ ਦਾ ਦੇਵਾਂਗੇ।
ਪੰਜ ਮੀਟਰ ਪਿਓਰ ਕਾਟਨ ਦਾ ਸੂਟ ਰਹਿਣ ਵਾਲਾ ਭਾਜੀ।
ਹਾਂਜੀ, ਡਿਜ਼ਾਈਨ ਦੇਵਾਂਗੇ ਨਵੇਂ ਤੋਂ ਨਵਾਂ, ਬੰਬ ਡਿਜ਼ਾਈਨ ਦੇਵਾਂਗੇ।
ਚੈੱਕ ਕਰਾਓ ਭਾਜੀ ਆਰਟੀਕਲ। ਭਾਜੀ ਪ੍ਰਿੰਟ ਹੀ ਬੜੇ ਸੋਹਣੇ ਸੋਹਣੇ ਆ, ਪਿਓਰ ਕਾਟਨ।
ਤੁਸੀਂ ਚੈੱਕ ਤੇ ਕਰੋ, ਇਹ ਨਵੇਂ ਨਵੇਂ ਡਿਜ਼ਾਈਨ ਆਏ ਐ। ਇਹ ਸਾਰਿਆਂ ਨੂੰ, ਇਹ ਜਿੰਨੇ ਸਾਡਾ ਚੈਨਲ ਦੇਖਦੇ ਨਾ YouTube ਤੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਡੇ ਚੈਨਲ ਦੇਖਣ ਤੇ ਔਰ ਵੈਰਾਈਟੀ ਦੇਖਣ ਤੇ।
ਓਏ ਹੋਏ ਭਾਜੀ, ਇੰਨਾ ਸੋਹਣਾ ਕੱਪੜਾ ਭਾਜੀ, ਮਜ਼ਾ ਹੀ ਆ ਗਿਆ ਹੱਥ ਲਾ ਕੇ।
ਨਜ਼ਾਰਾ ਆਊਗਾ ਪੂਰਾ, ਵੈਰਾਈਟੀ ਦੇਖੋਗੇ, ਤੁਹਾਡੀ ਰੂਹ ਖੁਸ਼ ਕਰ ਦਾਂਗੇ। ਇੰਨੇ ਸੋਹਣੇ ਡਿਜ਼ਾਈਨਾਂ ਨਾਲ ਆਏ ਆ ਅਸੀਂ।
ਅੱਛਾ ਭਾਜੀ, ਕਰਾਓ ਚੈੱਕ ਕਰਾਓ ਭਾਈ ਸਾਨੂੰ ਵੀ ਆਰਟੀਕਲ।
ਹਾਂਜੀ, ਲੋ ਜੀ, ਬੰਬੇ ਕਾਟਨ ਦੇਖੋ।
ਭਾਜੀ ਮੈਂ ਕੱਪੜਾ ਦੇਖ ਕੇ ਮੈਂ ਮਜ਼ਾ ਹੀ ਆ ਗਿਆ ਭਾਈ, ਇੰਨਾ ਸੋਹਣਾ ਕੱਪੜਾ ਭਾਜੀ ਗਰਮੀਆਂ ਲਈ ਤਾਂ।
ਹਾਂਜੀ, ਇੱਕ ਹੋਰ ਸੁਣੋ, ਬਾਜ਼ਾਰ 'ਚ ਵਿਕ ਰਿਹਾ ਡੇਢ ਸੌ ਰੁਪਏ ਮੀਟਰ, ਦੋ ਸੌ ਰੁਪਏ ਮੀਟਰ, ਅਸੀਂ ਤੁਹਾਨੂੰ ਆਫਰ ਨਾਲ ਦੇਵਾਂਗੇ ਚਾਰ ਸੌ ਦਾ ਪੰਜ ਮੀਟਰ, ਪੰਜ ਮੀਟਰ।
ਅੱਛਾ ਭਾਜੀ, ਕਿੰਨਾ ਭਾਜੀ? ਚਾਰ ਸੌ ਦਾ ਪੰਜ ਮੀਟਰ, ਇੰਨਾ ਸੋਹਣਾ ਕੱਪੜਾ ਭਾਈ ਚਾਰ ਸੌ ਰੁਪਏ ਚ।
ਹਾਂਜੀ, ਆਹ ਦੇਖੋ।
ਉਹ ਭਾਈ ਜਮੀ ਸਿਰਾ ਲਾਤੀ।
ਹਾਂਜੀ, ਤੁਸੀਂ ਡਿਜ਼ਾਈਨ ਤੇ ਵੇਖੋ।
ਓਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ।
ਹਾਂਜੀ, ਡਿਜ਼ਾਈਨ ਕੁਆਲਿਟੀ ਦਾ ਦੇਖੋ।
ਭਾਜੀ ਕੁਆਲਿਟੀ ਦਾ ਤੁਹਾਡੇ ਮੁਕਾਬਲੇ ਕੁਆਲਿਟੀ ਬਾਜ਼ਾਰ 'ਚ ਨਹੀਂ ਹੈਗੀ ਜੀ।
ਮੈਂ ਕਹਿੰਦਾ ਬੰਬੇ ਦਾ ਮਾਲ ਹੈ, ਬੰਬੇ ਦਾ ਮਾਲ।
ਅੱਛਾ, ਬੰਬੇ ਦਾ ਮਾਲ ਲਿਫਾਫਾ ਨਾਲ।
ਹਾਂਜੀ ਹਾਂਜੀ, ਐਂਡ ਕਰਾਤੀ ਬਾਬਾ ਜੀ।
ਓਏ ਓਏ ਹੋਏ, ਬਟਰਫਲਾਈ ਡਿਜ਼ਾਈਨ।
ਆ ਦੇਖੋ ਬਟਰਫਲਾਈ ਡਿਜ਼ਾਈਨ, ਚੈੱਕ ਤੇ ਕਰੋ।
ਓਏ ਹੋਏ ਭਾਈ, ਜਮੀ ਸਿਰਾ ਲਾਈ ਵੀ ਤੁਸੀਂ ਤਾਂ।
ਮੈਂ ਕਹਿੰਦਾ ਪੂਰਾ ਸਿਰਾ ਲਾ ਕੇ ਕੰਮ ਕਰਾਂਗੇ ਜੀ।
ਓਏ ਹੋਏ, ਇੰਨੇ ਸੋਹਣੇ ਪ੍ਰਿੰਟ, ਇੰਨਾ ਸੋਹਣਾ ਸੂਟ ਭਾਜੀ।
ਹਾਂਜੀ, ਡਿਜ਼ਾਈਨਿੰਗ ਤਾਂ ਦੇਖੋ ਕਿੰਨੀ ਪਿਆਰੀ ਹੈ।
ਭਾਜੀ ਆਨਲਾਈਨ ਆਰਡਰ ਵੀ ਕਰ ਦਿੰਦੇ ਤੁਸੀਂ?
ਆਨਲਾਈਨ ਆਰਡਰ ਹੈ ਪੂਰੇ ਆਲ ਓਵਰ ਵਰਲਡ ਦਾ।
ਅੱਛਾ, ਪੂਰੇ ਵਰਲਡ 'ਚ ਆਰਡਰ ਕਰਦੇ ਹੋ। ਪਿਓਰ ਕਾਟਨ ਦਾ ਸੂਟ ਰਹਿਣ ਵਾਲਾ ਹੈ ਜੀ, ਮਾਤਰ ਚਾਰ ਸੌ ਰੁਪਏ 'ਚ।
ਹਾਂਜੀ, ਆਲ ਓਵਰ ਵਰਲਡ। ਹਾਂਜੀ, ਚਾਰ ਸੌ ਦਾ ਸੂਟ ਹੈ ਪਿਓਰ ਕਾਟਨ ਦਾ, ਚੈੱਕ ਤੇ ਕਰੋ।
ਓਏ ਹੋਏ ਹੋਏ ਭਾਈ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ।
ਹਾਂਜੀ,
ਮੈਂ ਜਿਹਨੇ ਕੋਟ ਸੈੱਟ ਬਣਾਉਣਾ ਕੋਟ ਸੈੱਟ ਬਣਾਵੇ, ਜਿਹਨੇ ਸੂਟ ਬਣਾਉਣਾ ਸੂਟ ਬਣਾਵੇ।
ਜਿੰਨੇ ਹੋਰ ਸੂਟ, ਹਾਂਜੀ ਇਹ ਵੀ ਜ਼ਰੂਰੀ ਹੈ, ਜਿੰਨੇ ਕੋਟ ਸੈੱਟ ਵੀ ਬਣਾਉਣਾ ਹੈ ਨਾ ਜੀ, ਸੌ ਪਰਸੈਂਟ ਬਣੂਗਾ, ਸੌ ਪਰਸੈਂਟ।
ਜੇ ਭਾਈ ਮੈਂ ਸੂਟ ਨਾ ਲੈਣਾ, ਕੋਈ ਸ਼ਰਟ ਵੀ ਲੈਣੀ ਹੋਵੇ, ਸ਼ਰਟ ਵੀ ਦੇ ਦੋਗੇ ਭਾਜੀ ਕੱਟ ਕੇ?
ਸ਼ਰਟ ਵੀ ਦੇ ਦਾਂਗੇ ਜੀ। ਹਾਂਜੀ, ਸ਼ਰਟ ਵੀ ਕੱਟ ਕੇ ਦੇ ਦਾਂਗੇ।
ਜਿਹਨੂੰ ਜਿੰਨਾ ਚਾਹੀਦਾ ਕੱਪੜਾ ਉਹਨਾਂ ਕਟਾ ਸਕਦਾ ਹੈ। ਓਏ ਹੋਏ ਭਾਈ, ਫਿਰ ਤਾਂ ਐਂਡ ਹੀ ਹੋ ਗਈ ਭਾਜੀ ਗੱਲਬਾਤ।
ਹਾਂਜੀ, ਐਂਡ ਕਰਾ ਦਾਂਗੇ ਐਂਡ ਨਵੇਂ ਡਿਜ਼ਾਈਨਾਂ ਨਾਲ। ਆਹ ਦੇਖੋ ਤੇ ਸਹੀ ਡਿਜ਼ਾਈਨ।
ਓਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ, ਇੰਨੇ ਸੋਹਣੇ ਸੋਹਣੇ।
ਹਾਂਜੀ, ਇਹਦਾ ਟ੍ਰੇਲਰ ਹੈ, ਪਿਕਚਰ ਤਾਂ ਹਲੇ ਬਾਕੀ ਹੈ।
ਹਾਂ, ਹਾਲੇ ਤਾਂ ਗਰਮੀਆਂ ਸਟਾਕ ਆਂਦਾ ਹੈ ਨਵਾਂ ਨਵਾਂ।
ਹਾਂਜੀ, ਇਹਦਾ ਟ੍ਰੇਲਰ ਦਿਖਾਇਆ ਤੁਹਾਨੂੰ ਗਰਮੀਆਂ ਦਾ।
ਓਏ ਹੋਏ ਹੋਏ ਭਾਈ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ।
ਹੈਲੋ, ਡਿਜ਼ਾਈਨ ਤੇ ਦੇਖੋ, ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੇ। ਅਸੀਂ ਹਾਂਜੀ, ਰਹਿ ਗਿਆ ਰਹਿ ਗਿਆ, ਐਂਡ ਕਰਾ ਦਾਂਗੇ ਐਂਡ।
WhatsApp ਦੇ ਉੱਤੇ ਨੰਬਰ ਭੇਜ ਦੇਵੇ ਫਟਾਫਟ ਕਿ ਜਿਹੜਾ ਲੈ ਗਿਆ ਲੈ ਗਿਆ। ਓਏ ਹੋਏ ਭਾਈ, ਐਂਡ ਕਰਾ ਦਾਂਗੇ ਐਂਡ।
ਡਿਜ਼ਾਈਨ ਤੇ ਚੈੱਕ ਕਰੋ,
ਓਏ ਹੋਏ ਭਾਈ, ਇੰਨੇ ਸੋਹਣੇ, ਇੰਨੇ ਪਿਓਰ ਕੋਟਨ ਦੇ ਸੂਟ, ਮਜ਼ਾ ਹੀ ਆ ਗਿਆ ਭਾਈ।
ਮੈਂ ਕਹਿੰਦਾ ਵੈਰਾਈਟੀ ਦਾ ਦੇਖੋ।
ਭਾਈ, ਵੈਰਾਈਟੀ ਅਸੀਂ ਤੁਹਾਡੇ ਕੋਲ ਹੀ ਮਿਲਦੀ ਹੈ, Jot Cloth house ਸ਼੍ਰੀ ਅਨੰਦਪੁਰ ਸਾਹਿਬ ਤੇ।
ਹਾਂਜੀ, ਆ ਲੋ ਜੀ, ਤੁਸੀਂ ਕਲਰ ਤਾਂ ਦੇਖੋ।
ਓਏ ਹੋਏ ਹੋਏ ਭਾਈ,
ਆਏ ਹਾਏ, ਬੁਲਬੁਲ ਕੇ ਬੱਚੇ ਐ।
ਭਾਈ ਜਮੀ ਸਿਰਾ ਲਾਈ ਵੀ, ਇੰਨਾ ਸੋਹਣਾ ਕੱਪੜਾ, ਇੰਨਾ ਸੋਹਣਾ ਸੂਟ, ਇੰਨਾ ਸੋਹਣਾ ਰੰਗ ਨਾਲ।
ਹਾਂਜੀ, ਆ ਲੋ, ਤੁਸੀਂ ਵੈਰਾਈਟੀ ਦਾ ਚੈੱਕ ਕਰੋ, ਨਵੇਂ ਤੋਂ ਨਵਾਂ ਡਿਜ਼ਾਈਨ।
ਓਏ ਹੋਏ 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 ਭਾਈ, ਇੰਨੇ ਪਿਆਰੇ ਪਿਆਰੇ ਪ੍ਰਿੰਟ ਭਾਈ, ਇੰਨੇ ਘੈਂਟ ਘੈਂਟ ਪ੍ਰਿੰਟ ਰਹਿਣ ਵਾਲੇ ਆ।
ਹਾਂਜੀ, ਆ ਲੋ, ਫੇਵਰਟ ਕਲਰ ਆ ਗਿਆ pink colour.
ਓਏ ਹੋਏ, ਬੇਬੀ ਪਿੰਕ ਕਲਰ।
ਓ ਮਾਈ ਗॉड।
ਓਏ ਹੋਏ ਹੋਏ ਭਾਈ, ਤੁਸੀਂ YouTube ਤੇ ਤੱਕ ਪਾਤੀ, ਇੰਸਟਾ ਤੇ ਪਾਈ ਸੀ, YouTube ਦੀ ਪਾਤੀ ਤੱਕ।
ਹਾਂਜੀ, ਇਹਦਾ YouTube ਤੇ ਪੂਰੀ ਧੱਕ ਪਊਗੀ ਜੀ, ਪੂਰੀ ਫੁੱਲ ਵੈਰਾਈਟੀ ਦੇ ਨਾਲ।
ਅੱਛਾ ਭਾਜੀ।
ਹਾਂਜੀ, ਇਹ ਚ ਵੈਰਾਈਟੀ ਪੂਰੀ ਫੁੱਲ ਦਿਖਾਇਆ ਕਰਨੀ ਅਸੀਂ।
ਓਏ ਹੋਏ ਹੋਏ ਭਾਈ, ਪੂਰਾ ਪੰਜ ਮੀਟਰ ਸੂਟ ਚਾਰ ਸੌ ਰੁਪਏ। ਜਿਹਨੇ ਲੈਣਾ, ਸ਼ਰਟ ਲੈਣੀ ਸ਼ਰਟ ਲੈ ਲਓ, ਕੋਟ ਸੈੱਟ ਲਈ ਕੱਪੜਾ ਲੈਣਾ ਕੋਟ ਸੈੱਟ ਲਈ ਲੈ ਲਓ।
ਪੰਜ ਮੀਟਰ ਸੂਟ ਤਾਂ ਅਸੀਂ ਦੇਣਾ ਹੀ ਦੇਣਾ ਹੈ।
ਓਏ ਹੋਏ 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 ਭਾਈ, ਕਮਾਲ ਕਮਾਲ ਹੈ।
ਆ ਲੋ, ਆ ਲੋ, ਕਲਰ ਦੇਖੋ ਜੀ, ਸਾਰਿਆਂ ਦਾ ਫੇਵਰਟ ਕਲਰ ਆ ਗਿਆ ਜੀ।
ਓਏ, ਪੈਰਟ ਕਲਰ ਇੰਨਾ ਸੋਹਣਾ ਕਲਰ ਭਾਜੀ।
ਓਏ ਹੋਏ, ਨਿਊ ਕਲਰ ਹੈ, ਨਿਓਨ ਕਲਰ ਆ ਗਿਆ।
ਓਏ ਹੋਏ ਹੋਏ ਭਾਜੀ, ਬੜਾ ਪਿਆਰਾ ਕਲਰ ਹੈ ਤਾਂ ਭਾਈ।
ਹਲੋ,
ਇਦਾਂ ਦੇ ਪ੍ਰਿੰਟ ਹੀ ਲੈਣੇ ਸੀ ਮੈਂ ਤਾਂ, ਬਾਜ਼ਾਰ 'ਚ ਮਿਲਦੇ ਹੀ ਨਹੀਂ ਆ।
ਆ ਦੇਖੋ ਜੀ, ਕਲਰ ਦੇਖੋ। ਓਏ ਹੋਏ ਹੋਏ ਹੋਏ, ਇਹ ਤਾਂ ਪ੍ਰਿੰਟਾਂ ਛਾ ਗਏ ਛਾ।
ਓਏ ਹੋਏ ਹੋਏ ਭਾਈ, ਇਦਾਂ ਦੇ ਪ੍ਰਿੰਟ ਨਹੀਂ ਕਿਸੇ ਕੋਲ ਮਿਲਦੇ ਮੈਂ ਦੇਖਿਆ। ਭਾਜੀ, ਕੱਪੜੇ ਦੀ ਕੁਆਲਿਟੀ ਬੜੀ ਸਪੀਡ, ਬ੍ਰਾਂਡਡ ਕੱਪੜਾ ਪੂਰਾ ਦੇਖਿਆ ਮੈਂ।
ਇਹ ਬ੍ਰਾਂਡਡ ਮਾਲ ਵੇਚਦੇ ਆ ਜੀ, ਬ੍ਰਾਂਡਡ। ਆ ਦੇਖੋ, ਡਿਜ਼ਾਈਨਿੰਗ ਚੈੱਕ ਕਰੋ ਤੁਸੀਂ।
ਓਏ ਹੋਏ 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 ਭਾਈ, ਡਿਜ਼ਾਈਨਿੰਗ ਨੇ ਤਾਂ ਤਬਾਹੀ ਮਚਾਈ ਵੀ ਹੈ
ਐਂਡ ਕਰਾਤੀ ਐਂਡ।
ਭਾਜੀ, ਮਜ਼ਾ ਹੀ ਆ ਗਿਆ ਭਾਈ ਸੂਟ ਦੇਖੇ ਤਾਂ। ਓਏ ਹੋਏ ਹੋਏ ਭਾਜੀ, ਕਲਰ ਦੇਖੋ, ਗਰਮੀਆਂ ਵਾਲੇ ਕਲਰ।
ਮੈਂ ਕਹਿੰਦਾ ਤੁਹਾਨੂੰ ਫੁੱਲ ਬਟਾ ਫੁੱਲ ਮਜ਼ਾ ਆਏਗਾ। ਆਹ ਦੇਖੋ, ਗਰਮੀਆਂ ਦੇ ਨਵੇਂ ਨਵੇਂ ਸਟਾਕ।
ਓਏ ਹੋਏ ਹੋਏ ਓਏ, ਇੰਨਾ ਸਟਾਕ ਭਾਈ, ਬਸ ਕਰੋ, ਮੈਂ ਥੱਕ ਗਿਆ ਦੇਖ ਦੇਖ ਕੇ।
ਤੁਹਾਨੂੰ ਹਲੇ ਤਾਂ ਬਹੁਤ ਡਿਜ਼ਾਈਨ ਦਿਖਾਣੇ ਆ, ਬਟਰਫਲਾਈ ਡਿਜ਼ਾਈਨ ਦਿਖਾਣਾ ਹੈ।
ਓਏ ਹੋਏ ਹੋਏ ਓਏ, ਇੰਨਾ ਸੋਹਣਾ ਪ੍ਰਿੰਟ ਭਾਜੀ ਰਹਿਣ ਵਾਲਾ ਹੈ।
ਹਾਂਜੀ, ਕਮਾਲ ਪੂਰੀ ਕਰਾਵਾਂਗੇ ਜੀ।
ਕਮਾਲੋ ਕਮਾਲ ਕਰਤੀ ਜੀ। ਓਏ ਹੋਏ ਹੋਏ ਭਾਜੀ, ਓਏ ਹੋਏ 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 ਭਾਈ, ਮੈਂ ਭਾਜੀ ਕੋਈ ਡਿਜ਼ਾਈਨ ਹੈ ਹੀ ਨਹੀਂ ਛੱਡਣ ਵਾਲਾ ਇਹਦੇ ਵਿੱਚ ਤਾਂ।
ਹਲੋ ਜੀ, ਓਏ ਡਿਜ਼ਾਈਨ ਦੇਖੋ, ਮਸਤ ਡਿਜ਼ਾਈਨ ਹੈ। ਮੈਂ ਕਹਿੰਦਾ ਦੇਖੀ ਚੱਲੋ ਡਿਜ਼ਾਈਨ ਹੁਣ,
ਮੈਂ ਕਹਿੰਦਾ ਭਾਈ ਛੱਡਾਂ ਕਿਹੜਾ, ਲਵਾਂ ਕਿਹੜਾ, ਸਮਝ ਨਹੀਂ ਲੱਗ ਰਹੀ। ਓਏ ਭਾਈ, ਜਮੇ ਸਿਰਾ।
ਸਮਝ ਤਾਂ ਹੁਣ ਤੁਹਾਨੂੰ ਕੱਲਾ ਕੱਲਾ ਵੇਖ ਕੇ ਲੱਗੇਗੀ ਜੀ।
ਓਏ ਹੋਏ ਹੋਏ ਭਾਈ, ਜਮੇ ਸਿਰੇ ਭਾਈ, ਇਹਦਾ ਪ੍ਰਿੰਟ ਸਾਰੇ ਓਕੇ ਆ।
ਓਕੇ ਜੀ, ਓਕੇ। ਹਲੋ, ਬੰਬੇ ਕੋਟਨ ਆ ਗਈ, ਬੰਬੇ ਕਾਟਨ।
ਕਰਾਓ ਭਾਜੀ, ਉਹ ਲੈ ਭਾਈ। ਓਏ ਹੋਏ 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 ਭਾਜੀ, ਪ੍ਰਿੰਟ ਤਾਂ ਹੀ ਹੈ ਬਸ, ਇਹੀ ਪ੍ਰਿੰਟ ਤਾਂ ਚਾਹੀਦੇ ਨੇ।
ਹਲੋ, ਇਹੀ ਤਾਂ ਜਾਨ ਹੈ ਪ੍ਰਿੰਟਾਂ ਦੀ।
ਭਾਜੀ ਗਰਮੀਆਂ
ਆਲੋ ਬੰਬੇ ਕਾਟਨ, ਬੰਬੇ ਕਾਟਨ, ਪੰਜ ਮੀਟਰ ਸੂਟ, ਪੰਜ ਮੀਟਰ ਪੂਰਾ ਸੂਟ।
ਮੈਂ ਬਾਜ਼ਾਰ ਘੁੰਮ ਲਏ ਭਾਜੀ, ਏਦਾਂ ਦੇ ਪ੍ਰਿੰਟ ਹੈ ਹੀ ਨਹੀਂ ਕਿਸੇ ਕੋਲ।
ਹਾਂਜੀ,
ਜਿਨ੍ਹਾਂ ਕੋਲ ਹੈਗੇ ਢਾਈ ਸੌ ਮੀਟਰ, ਤਿੰਨ ਸੌ ਮੀਟਰ, ਲੁੱਟ ਪਾਈ ਲੋਕਾਂ ਨੇ ਬਾਜ਼ਾਰਾਂ 'ਚ।
ਲੋਕਾਂ ਨੇ ਬਾਜ਼ਾਰ ਬਹੁਤ ਲੁੱਟ ਪਾਈ ਵੀ ਹੈ। ਇਹ ਤਾਂ ਤੁਸੀਂ ਸਹੀ ਜਗ੍ਹਾ ਤੇ ਆਏ ਹੋ, Jot Cloth house Anandpur Sahib ਵਾਲਿਆਂ ਕੋਲ। ਆ ਦੇਖੋ, ਔਰ ਪੰਜ ਮੀਟਰ, ਪੰਜ ਮੀਟਰ ਪੂਰਾ ਕਹਿ ਕੇ ਦਵਾਂਗੇ, ਨਾ ਕੋਈ ਚਾਰ ਮੀਟਰ।
ਬੜੇ ਸੋਹਣੇ ਸੋਹਣੇ ਪ੍ਰਿੰਟ ਰਹਿਣ ਵਾਲੇ ਤੇ ਮੀਟਰ ਨਾਪ ਕੇ ਦੋਗੇ ਪੰਜ ਮੀਟਰ
ਹਾਂਜੀ, ਨਾ ਕੋਈ ਚਾਰ ਮੀਟਰ, ਨਾ ਕੋਈ ਤਿੰਨ ਮੀਟਰ।
ਪੂਰੇ ਪੂਰੇ ਥਾਂ ਨਹੀਂ ਲਿਆਏ ਭਾਈ ਤੁਸੀਂ ਤਾਂ ਚੱਕ ਕੇ, ਕੁਆਂਟੀਟੀ ਤੁਸੀਂ ਲੈਂਦੇ।
ਦੇਖੋ ਤੇ ਸਹੀ ਡਿਜ਼ਾਈਨ ਤੇ ਦੇਖੋ, ਕਲਰ ਤੇ ਦੇਖੋ।
ਓਏ ਹੋਏ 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 ਭਾਈ, ਬੁੱਕ ਮੈਂ ਕਹਿੰਦਾ ਕਸਟਮ ਬੁੱਕ ਕਰਾ ਲੈ, ਮੈਨੂੰ ਨਹੀਂ ਪਤਾ ਦੁਕਾਨ ਤੇ ਆ ਕੇ ਮਿਲਣ ਨਾ ਮਿਲਣ। ਇੱਦਾਂ ਇੰਨੀ ਸੋਹਣੇ ਸੋਹਣੇ ਪ੍ਰਿੰਟ ਹੈ ਭਾਈ।
ਹਾਂਜੀ ਹਾਂਜੀ, ਆਨਲਾਈਨ ਬੁੱਕ ਕਰਵਾ ਲਓ।
ਉਹ ਤੇਰੀ ਭਾਈ ਸਿਰਾ ਰਾਤ ਤੇ ਕੋਟ ਸੈੱਟ ਲਈ ਤਾਂ ਭਾਈ ਜਮੇ ਸਿਰਾ ਹੈ, ਜਮੇ ਸਿਰਾ ਕੋਟ ਸੈੱਟ ਲਈ।
ਓਹ ਐਂਡ ਕਰਾਤੀ, ਐਂਡ
ਉਹ ਭਾਈ ਕਮਾਲ ਲੋ ਕਮਾਲ ਕਰਤੀ ਜੀ।
ਕਮਾਲੋਂ ਪੂਰੀ ਹੋਈ ਹੈ ਜੀ। ਤੁਸੀਂ ਚੈੱਕ ਤੇ ਕਰੋ ਡਿਜ਼ਾਈਨ, ਕਲਰ ਤਾਂ ਚੈੱਕ ਕਰੋ,
ਉਹ ਲੈ ਭਾਜੀ ਸਿਰਾ ਹੀ ਲਾਤੀ। ਓਏ ਹੋਏ ਭਾਈ, ਮੈਂ ਕੱਪੜਾ ਦੇਖ ਕੇ ਫੈਨ ਹੋ ਗਿਆ ਭਾਈ ਕੱਪੜੇ ਦਾ ਹੀ।
ਤੁਸੀਂ ਫੈਨ ਪੂਰੇ ਹੋਵੋਗੇ। ਅੱਗੇ ਦੇਖੋ ਤੁਸੀਂ ਕਲਰ, ਆਹ ਦੇਖੋ, ਓਏ ਹੋਏ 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 ਹੋਏ,
ਓ ਹੋ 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 ਭਾਈ, ਜਿਹੜਾ ਗੱਡੀ ਜਾਂਦੇ ਮੈਨੂੰ ਸਾਰੇ ਪਸੰਦ ਆ ਰਹੇ ਭਾਜੀ।
ਆਹ ਦੇਖੋ ਤੇ ਸਹੀ ਕਲਰ।
ਉਹ ਮੈਂ ਜੀ ਜਮੇ ਸਿਰਾ ਲਾਤੀ
ਓ ਮਾਈ ਗੋਡ, ਐਂਡ ਕਰਾਤੀ।
ਭਾਈ, ਕਮਾਲੋ ਕਮਾਲ ਕਰਤੀ
ਆਹ ਦੇਖੋ ਤਾਂ ਸਹੀ ਕਲਰ।
ਭਾਜੀ। ਮੈਂ ਲਵਾਂ ਕਣਾ ਛੱਡਾਂ ਕਣਾ।
ਇਹੀ ਤਾਂ ਗੱਲਾਂ, ਇਹੀ ਤਾਂ ਚੀਜ਼ਾਂ, ਇਹੀ ਤਾਂ ਨਜ਼ਾਰਾ,
ਓਏ ਹੋਏ ਭਾਈ ਕਮਾਲ ਹੈ, ਗਰਮੀਆਂ ਨੂੰ ਠੰਡੇ ਠੰਡੇ ਸੂਟ ਪਾਓ ਬਸ ਹੁਣ ਤਾਂ ਏਦਾਂ ਦੇ ਸੋਹਣੇ ਸੋਹਣੇ।
ਇਹੀ ਤਾਂ ਚੀਜ਼ ਨਜ਼ਾਰੇ ਵਾਲੀ ਹੈ। ਦੇਖੋ ਤੇ ਸਹੀ ਫਰੋਜੀ ਕਲਰ,
ਓਏ ਹੋਏ ਹੋਏ, ਓ ਮਾਈ ਗੋਡ,
ਹਾਰਟ ਬੀਟ ਦੇਖੋ ਐ ਚਲਦੀ ਐ ਡਿਜ਼ਾਈਨਾਂ ਨਾਲ, ਇੰਨੇ ਸੋਹਣੇ ਡਿਜ਼ਾਈਨ।
ਇਹ ਜਮੇ ਸਿਰਾ ਲਾਈ ਵੀ ਤੁਸੀਂ ਤਾਂ।
ਹਾਂਜੀ, ਆ ਦੇਖੋ ਤੇ ਸਹੀ ਡਿਜ਼ਾਈਨ।
ਉਹ ਭਾਜੀ ਬਸ ਕਰੋ ਭਾਈ, ਮੈਂ ਥੱਕ ਗਿਆ ਭਾਈ ਦੇਖ ਦੇਖ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ।
ਮੈਂ ਹਾਂਜੀ ਹਾਂਜੀ, ਇੰਨੇ ਸੋਹਣੇ ਸੋਹਣੇ ਹੀ ਮਿਲਣੇ ਤੁਹਾਨੂੰ ਸਾਡੇ ਕੋਲ ਆ ਕੇ।
ਓਏ ਹੋਏ ਇੰਨੇ ਸੋਹਣੇ ਪ੍ਰਿੰਟ ਭਾਜੀ, ਕਮਾਲ ਹੋ। ਮੈਂ ਕਹਿੰਦਾ ਸਾਰੀ ਲੈ ਲੈ, ਕੀ ਕਰਕੇ ਭਾਈ ਕੱਟਣੇ ਸ਼ੁਰੂ ਕਰੋ।
ਤੁਸੀਂ ਸਾਰੇ ਹੀ ਲੈ ਲਓ ਜੀ ਯੈਲੋ ਡਿਜ਼ਾਈਨ, ਫੇਵਰਟ ਕਲਰ ਹੈ ਸਾਰਿਆਂ ਦੇ, ਜਾਨ ਹੈ ਜਾਨ।
ਇਹ ਤਾਂ ਭਾਈ ਫੇਵਰੇਟ ਆ ਮੇਰਾ, ਕਮਾਲੋ ਕਮਾਲ ਆ ਭਾਈ। ਇੱਦਾਂ ਸੋਹਣੇ ਸੂਟ ਲੈਣ ਲਈ ਆਣਾ ਕਿੱਥੇ ਪੈਣਾ ਹੈ?
ਤੁਹਾਨੂੰ ਆਣਾ ਪੈਣਾ Jot Cloth house, Shri Anandpur Sahib, ਗੋਲ ਮਾਰਕੀਟ, ਸ਼ੋਪ ਨੰਬਰ ਵੀਹ ਤੇ। ਔਰ ਜਿਹਨੂੰ ਜਿਹੜਾ ਪਸੰਦ ਹੈ, ਸਾਡੇ ਚੈਨਲ ਦੇ ਉੱਤੇ ਨੰਬਰ ਦਿੱਤੇ ਹੋਏ ਆ, ਤੁਹਾਨੂੰ WhatsApp ਤੇ ਬੁੱਕ ਕਰ ਦਿਓ ਜਿਹੜਾ ਡਿਜ਼ਾਈਨ ਪਸੰਦ ਹੈ। ਔਰ ਅਸੀਂ ਕੋਰੀਅਰ ਵੀ ਕਰਵਾਉਂਦੇ ਆ, ਆਨਲਾਈਨ ਬੁੱਕ ਕਰਕੇ ਅਸੀਂ ਭੇਜਦੇ ਵੀ ਆ। ਤੇ ਜਿਹੜਾ ਜਿਹਨੂੰ ਪਸੰਦ ਆ, ਸਾਡੇ ਨਾਲ WhatsApp ਤੇ ਗੱਲ ਕਰ ਲਓ, ਫੋਨ ਨੰਬਰ ਦਿੱਤਾ, ਫੋਨ ਤੇ ਗੱਲ ਕਰ ਲਓ। ਜਿਹੜਾ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਤੇ ਸਾਨੂੰ ਮੈਸੇਜ ਭੇਜ ਦਿਓ, ਅਸੀਂ ਉਹਦਾ ਬੁੱਕ ਕਰਕੇ ਉਹਨਾਂ ਦੇ ਹੋਮ ਘਰ ਜਿੱਥੇ ਰਹਿੰਦੇ ਉੱਥੇ ਡਿਲੀਵਰ ਕਰ ਦਾਂਗੇ ਜੀ। ਔਰ ਸਾਰਿਆਂ ਦਾ ਅਸੀਂ YouTube ਸਾਰਿਆਂ ਦਾ ਜਿਹੜੇ ਸਾਨੂੰ ਦੇਖਦੇ ਆ, ਸਾਨੂੰ ਚਾਹੁੰਦੇ ਆ, ਸਾਡਾ ਮਾਣ ਹੈ, ਸਾਡਾ ਸਤਿਕਾਰ ਆ ਸਾਰਿਆਂ ਦੇ ਉੱਤੇ, ਤੇ ਅਸੀਂ thank you ਕਰਦੇ ਆ। ਤੁਸੀਂ ਸਾਨੂੰ ਦੇਖਿਆ, ਸਾਨੂੰ ਹਿੰਮਤ ਦਿੱਤੀ ਹੈ ਇੱਥੇ ਤੱਕ ਪਹੁੰਚਣ ਲਈ, ਇੱਥੇ ਤੱਕ ਡਿਜ਼ਾਈਨਿੰਗ ਦੇਖਣ ਲਈ। ਅਸੀਂ ਹੋਰ ਵੀ ਬੈਸਟ ਤੋਂ ਬੈਸਟ ਡਿਜ਼ਾਈਨਿੰਗ, ਬੈਸਟ ਤੋਂ ਬੈਸਟ ਵੀਡੀਓ ਲੈ ਕੇ ਆਵਾਂਗੇ। ਤੁਹਾਡੀ ਸਿਰਫ ਇੱਕ ਮਾਣ ਕਰਕੇ ਡੇਲੀ ਵੀਡੀਓ ਪਾਇਆ ਕਰਾਂਗੇ। ਸਾਨੂੰ ਸਿਰਫ ਸਪੋਰਟ ਚਾਹੀਦੀ ਤੁਹਾਡੀ, ਸਾਨੂੰ ਪੂਰੀ ਫੁੱਲ ਸਪੋਰਟ ਦਿਓ ਜੀ ਸਾਨੂੰ YouTube channel ਤੇ ਵੀ, ਠੀਕ ਹੈ ਜੀ। ਔਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, thank you ਜੀ। ਓਕੇ, ਹੋਲੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। Thank you ਜੀ, ਧੰਨਵਾਦ ਜੀ।